ਦੋਸਤੋ, ਅੱਜ ਦੀ ਗੱਲ ਕੁਝ ਖਾਸ ਹੈ, ਐਂਡ ਤੱਕ ਦੇਖਣਾ ਜ਼ਰੂਰ। ਆ ਸੁਣੋ ਫਿਰ। ਹੈਲੋ ਦੋਸਤੋ, ਮੈਂ ਤੁਹਾਡਾ Gopi Zirewala ਅੱਜ ਇੱਕ ਬੜੀ ਖੁਸ਼ਖਬਰੀ ਸਾਂਝੀ ਕਰਨਾ ਚਾਹ ਰਿਹਾ।
ਸਾਉਣ ਮਹੀਨਾ ਪਿੰਡਾਂ ਦੇ ਵਿੱਚ ਹੁਣ ਨਾ ਲੱਗਣ ਤੀਆਂ, ਸਾਉਣ ਮਹੀਨੇ ਹੁਣ ਨਾ ਲੱਗਣ ਤੀਆਂ, ਪੇਕੇ ਪਿੰਡ ਵਿੱਚ ਮਹੀਨਾ ਮਹੀਨਾ ਹੁਣ ਨਾ ਰਹਿੰਦੀਆਂ ਧੀਆਂ, ਪੇਕੇ ਪਿੰਡ ਵਿੱਚ ਮਹੀਨਾ ਮਹੀਨਾ ਹੁਣ ਨਾ ਰਹਿੰਦੀਆਂ ਧੀਆਂ। ਓ ਰੀਤ ਸਾਡੇ ਜਾਂਦੇ ਹੱਥੋਂ ਖੁੱਸੀ, ਓ ਮੇਰੇ ਵੀਰ ਨੂੰ। ਰੀਤ ਰਿਵਾਜ ਪੁਰਾਣੇ ਸਾਡੇ ਜਾਂਦੇ, ਸੱਭਿਆਚਾਰ ਬਚਾ ਲੋ ਲੋਕੋ, ਵਿਰਸਾ ਜਾਂਦਾ ਰੁੱਸੀ, ਸੱਭਿਆਚਾਰ ਬਚਾ ਲੋ ਲੋਕੋ, ਵਿਰਸਾ ਜਾਂਦਾ ਰੁੱਸੀ।
ਹਾਂਜੀ, ਇਹੋ ਹੀ ਤਾਂ ਦੱਸਣਾ ਸੀ ਮੈਂ ਤੁਹਾਨੂੰ। ਮਾਲਵੇ ਦੀ ਸ਼ਾਨ ਜੈਸਮੀਨ ਚੋਟੀਆਂ ਜੀ ਦਾ ਨਵਾਂ ਗੀਤ ਵਿਰਸਾ। ਜਿਹੜੀਆਂ ਚੀਜ਼ਾਂ ਨੂੰ ਤੁਸੀਂ ਅੱਜ ਮਿਸ ਕਰ ਰਹੇ ਹੋ, ਉਸ ਚੀਜ਼ਾਂ ਬਾਰੇ ਜ਼ਿਕਰ ਕੀਤਾ ਗਿਆ ਇਸ ਗੀਤ ਦੇ ਵਿੱਚ। ਸੁਣੋ YouTube ਤੇ, ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰੋ ਜੀ। ਬਾਕੀ ਦਾ ਗਾਣਾ YouTube ਤੇ ਸੁਣੋ ਸਾਰਾ, ਮੈਂ ਹੀ ਨਹੀਂ ਸੁਣਾ ਦੇਣਾ ਬਾਈ।
ਦੁਨੀਆ ਉਹ ਨਾ ਰਹੇ ਨਜ਼ਾਰੇ, ਉਹ ਬੇਵਸ ਨੇ ਹੁਣ ਬੋਹੜ ਪਿੱਪਲ ਕੋਲ ਜਾਂਦਾ ਲੱਗਦਾ ਮੁੱਛੀ। ਓ ਮੇਰੇ ਪੰਜਾਬੀਓ।
ਬੱਲੇ ਬੱਲੇ ਡਿਸਕੋ ਦੀ ਵਿਰਸਾ ਪੰਜਾਬ ਦਾ, ਪੰਜ ਆਬ ਕੰਢੇ ਉੱਤੇ ਛੇਵਾਂ ਠਾਠਾਂ ਮਾਰਦਾ। ਭੁੱਲ ਗਏ ਪੰਜਾਬੀ ਓਏ ਵਿਰਸਾ ਪੰਜਾਬ ਦਾ, ਵਿਰਸਾ ਵਾਜਾਂ ਮਾਰਦਾ ਓਏ, ਵਿਰਸਾ ਵਾਜਾਂ ਮਾਰਦਾ।